ਪੁਰ ਬੰਦ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ ਇਹ ਕਹਿਣਾ ਚਾਹੁੰਦਾ ਦਿਖੋ ਜੀ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਜੀ ਪੂਰਾ ਜ਼ਿਲ੍ਹਾ ਮੋਗਾ ਸਾਡਾ ਜੋ ਹੈਗਾ ਉਹ ਸੇਫ ਹੈਗਾ ਫਲੱਡ ਦਾ ਕੋਈ ਬਹੁਤ ਜ਼ਿਆਦਾ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਾਨੀ ਮਾਲ ਜਾਨ ਦੇ ਲੋਕਾਂ ਦੀ ਜਾਨਾਂ ਦੇ ਪ੍ਰਤੀ ਤੇ ਪਸ਼ੂਆਂ ਦੀ ਲਾਈਫ ਦੇ ਪ੍ਰਤੀ ਕੋਈ ਉਹਨਾਂ ਦਾ ਇੰਪੈਕਟ ਨਹੀਂ ਹੈਗਾ ਥੋੜੀ ਸਾਡੀ ਜੋ ਐਗਰੀਕਲਚਰ ਲੈਂਡ ਜੋ ਹੈਗੀ ਹੈ ਜੋ ਐਡਵਾਂਸ ਬੰਦ ਤੁਸੀ ਬੰਦੇ ਇੱਕ ਸਾਈਡ ਤੇ ਹੈਗੀ ਸਤਲੁਜ ਵੱਲ ਉਥੇ ਖੇਤਾਂ ਦੇ ਵਿੱਚ ਇਨੰਡੇਸ਼ਨ ਹੋਇਆ ਹੋਇਆ ਉਸ ਤੋਂ ਇਲਾਵਾ ਹੋਰ ਕੋਈ ਪ੍ਰੋਬਲਮ ਜੋ ਹੈਗੀ ਹੈ ਨਹੀਂ ਹੈਗੀ ਜੋ ਸਾਡੇ ਤਿੰਨ ਪਿੰਡ ਜੋ ਸੰਘੇੜਾ ਪੰਬੋਖੁਰਦ ਤੇ ਸ਼ੇਰੇਵਾਲਾ ਜੋ ਹੈਗਾ ਉੱਥੇ ਸਾਡੀ ਕੁਝ ਪੋਪੂਲੇਸ਼ਨ ਆਬਾਦੀ ਰਹਿੰਦੀ ਹੈਗੀ ਹੈ ਜੋ ਜਿਨ੍ਹਾਂ ਦਾ ਜੋ ਇਹ ਪਾਣੀ ਆ ਰਿਹਾ ਉਹਦੇ ਕਰਕੇ ਉਹਨਾਂ ਦੇ ਲਾਈਫ ਦੇ ਉੱਤੇ ਇੰਪੈਕਟ ਪਿਆ ਹੈਗਾ ਉਹਨਾਂ ਦੇ ਲਈ ਵੀ ਅਸੀਂ ਰਿਲੀਫ ਸੈਂਟਰ ਬਣਾ ਦਿੱਤੇ ਹੈਗੇ ਨੇ ਪਰੰਤੂ ਹਾਲ ਦੀ ਘੜੀ ਦੇ ਵਿੱਚ ਜੋ ਸਾਡਾ ਪਾਣੀ ਦਾ ਲੈਵਲ ਹੈਗਾ ਉਹ 721 ਹੈਗਾ ਤੇ ਜੋ ਮੈਕਸਿਮਮ ਸੀਗਾ ਸਾਡਾ 2023 ਦੇ ਵਿੱਚੋਂ 726.5 ਮੀਟਰ ਸੀਗਾ ਤੇ 2019 ਦੇ ਵਿੱਚੋਂ 724 ਸੀਗਾ ਤੇ ਹਜੇ ਅਸੀਂ ਸੇਫ ਹੈਗੇ ਆ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਪਿੱਛੋਂ ਵੀ ਅਸੀਂ ਰੈਗੂਲਰਲੀ ਮੋਨੀਟਰ ਕਰ ਰਹੇ ਹੈਗੇ ਆ ਇਸ ਚੀਜ਼ ਨੂੰ ਮਾਨਯੋਗ ਸੀਐਮ ਸਾਹਿਬ ਦੇ ਵੱਲੋਂ ਵੀ ਇਸ ਦਾ ਰਿਵਿਊ ਕੀਤਾ ਗਿਆ ਹੈਗਾ ਮਾਨਯੋਗ ਚੀਫ ਸੈਕਟਰੀ ਵੱਲੋਂ ਵੀ ਇਸ ਚੀਜ਼ ਦਾ ਰਿਵਿਊ ਕੀਤਾ ਗਿਆ ਹੈ ਸਤਲੁਜ ਦਰਿਆ ਦੇ ਆਸ-ਪਾਸੇ ਬਹੁਤ ਜ਼ਿਆਦਾ ਹਜੇ ਹਾਲ ਦੀ ਘੜੀ ਦੇ ਵਿੱਚ ਇਸ਼ੂ ਨਹੀਂ ਹੈਗਾ ਸਪੈਸ਼ਲੀ ਜਿਲ੍ਹਾ ਮੋਗਾ ਦੇ ਵਿੱਚ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ ਸਾਡਾ ਜੋ ਐਡਵਾਂਸ ਬੰਦ ਤੁਸੀ ਬੰਦ ਹੈ ਉਹ ਪ੍ਰੋਪਰ ਬਣਿਆ ਹੋਇਆ ਹੈ ਅਸੀਂ ਜੋ ਪਿਛਲੀ ਜਦੋਂ ਹੜ੍ਹ ਆਏ ਸੀਗੇ ਉਸ ਤੋਂ ਸਿੱਖ ਕੇ ਆਪਦੇ ਤੂਸੀ ਬੰਦ ਨੂੰ ਅਸੀਂ 3-4 ਫੁੱਟ ਉੱਚਾ ਚੱਕ ਦਿੱਤਾ ਸੀਗਾ ਉਹ ਕੰਪੈਕਟਿਡ ਹੈਗਾ ਉਹ ਲੂਜ਼ ਨਹੀਂ ਹੈਗਾ ਇੱਕ ਅੱਧੀ ਉੱਥੇ ਛੋਟੀ ਮੋਟੀ ਬ੍ਰੇਕੇਜ ਹੋਈ ਸੀਗੀ ਕੱਲ ਨੂੰ ਉਹ ਵੀ ਅਸੀਂ ਰਿਪੇਅਰ ਕਰਵਾ ਚੁੱਕੇ ਹਾਂ ਤੇ ਸਾਡੇ ਵਿੱਚ ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂ ਹੈਗਾ ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਜੋ ਵੀ ਐਨੀਮਲਸ ਨੂੰ ਚਾਰਾ ਨਹੀਂ ਮਿਲ ਪਾ ਰਿਹਾ ਉਸ ਨੂੰ ਅਸੀਂ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਐਨੀਮਲ ਫੀਡ ਪ੍ਰੋਵਾਈਡ ਕਰਵਾ ਰਹੇ ਹੈਗੇ ਆ ਲੋਕਾਂ ਦੇ ਅਸੀਂ ਸਮਾਨ ਨੂੰ ਕਿ ਛੱਤ ਦੇ ਉੱਪਰ ਰੱਖਦੇ ਨੇ ਉਹਨਾਂ ਦੇ ਉੱਪਰ ਤਰਪਾਲਾ ਉਹਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹੈਗੇ ਆ ਕਲੀਨ ਵਾਟਰ ਦਾ ਅਸੀਂ ਪ੍ਰਬੰਧ ਕੀਤਾ ਹੈਗਾ ਤੇ ਅਸੀਂ ਆਪਣੇ ਜੋ ਰੈਸਕਿਊ ਯਾ ਰੀਲੀਫ ਸੈਂਟਰਸ ਨੇ ਉਹ ਅਸੀਂ ਨੋਟੀਫਾਈ ਕਰ ਚੁੱਕੇ ਆ ਸਾਡਾ ਇੱਕ ਦੋ ਜੋ ਮੌਕੇ ਤੇ ਹਾਲ ਦੀ ਘੜੀ ਦੇ ਵਿੱਚ ਫੰਕਸ਼ਨਲ ਵੀ ਹਨ ਤੇ ਜੇਕਰ ਲੋਕਾਂ ਵੱਲੋਂ ਸ਼ਿਫਟ ਕੀਤਾ ਜਾਊਗਾ ਅਸੀਂ ਉਹਨਾਂ ਨੂੰ ਐਨਰ ਰੀਲੀਫ ਕੈਂਪ ਸ਼ਿਫਟ ਕਰਾਂਗੇ ਲੋਕਾਂ ਨੂੰ ਉੱਥੇ ਬਿਜਲੀ ਦਾ ਪ੍ਰਬੰਧ ਪਾਣੀ ਦਾ ਪ੍ਰਬੰਧ ਉੱਥੇ ਖਾਣ ਪੀਣ ਦਾ ਪ੍ਰਬੰਧ ਹਰ ਤਰੀਕੇ ਦੀ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਪਸ਼ੂਆਂ ਨੂੰ ਵੀ ਰੱਖਣ ਦੀ ਅਸੀਂ ਜਗ੍ਹਾ ਉੱਥੇ ਆਈਡੈਂਟੀਫਾਈ ਕੀਤੀ ਹੋਈ ਹੈ ਮਤਲਬ ਹਰ ਪੱਖੋਂ ਅਸੀਂ ਪਲੈਨਿੰਗ ਕੀਤੀ ਹੈ ਪ੍ਰਸ਼ਾਸਨ ਵੱਲੋਂ ਹਰ ਪੱਖੋਂ ਇਹਦੀ ਪਲੈਨਿੰਗ ਕੀਤੀ ਗਈ ਹੈ ਮੇਰੇ ਵੱਲੋਂ ਮਾਨਜੋਗ ਐਮਐਲਏ ਸਾਹਿਬ ਵੱਲੋਂ ਮੌਕੇ ਦਾ ਰਿਵਿਊ ਵੀ ਕੀਤਾ ਅਸੀਂ ਦੌਰਾ ਵੀ ਕੀਤਾ ਹੈਗਾ ਅਸੀਂ ਮੌਕੇ ਦੇ ਸਾਰੇ ਹਾਲਾਤ ਵੀ ਜਾਣੇ ਨੇ ਕੋਈ ਪੈਨਿਕ ਨਹੀਂ ਹੈਗਾ ਲੋਕਾਂ ਦੇ ਵਿੱਚ ਅਸੀਂ ਤੁਹਾਡੇ ਰਾਂਹੀਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਜਦੋਂ ਪ੍ਰਸ਼ਾਸਨ ਕੋਈ ਅਨਾਉਂਸਮੈਂਟ ਕਰਵਾਊਗਾ ਉਹਦਾ ਜਰੂਰ ਸਾਡਾ 7 ਦਿਨ ਇਮੀਡੀਏਟਲੀ ਇਵੈਕੂਏਟ ਕਰਨ ਜੇਕਰ ਲੋਡ ਪੈਂਦੀ ਹੈ ਤਾਂ ਹਾਲ ਦੀ ਘੜੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਲੋਡ ਨਹੀਂ ਹੈਗੀ ਜੀ ਅਸੀਂ ਹਿਸਟੋਰੀਕਲ ਡਾਟਾ ਵੀ ਦੇਖ ਲਿਆ ਹੈਗਾ ਅਸੀਂ ਇਸ ਤੋਂ ਇਲਾਵਾ ਇਸ ਵਾਰੀ ਫਲਡ ਪ੍ਰੋਟੈਕਸ਼ਨ ਵਰਕਸ ਵੀ ਕਰਵਾਏ ਸੀਗੇ ਜੋ ਕਿ ਅਸੀਂ WRD ডিপਾਰਟਮੈਂਟ ਵੱਲੋਂ ਕਰਵਾਏ ਨਰੇਗਾ ਦੇ ਅੰਦਰ ਕਰਵਾਏ ਨੇ ਉਹਦੇ ਨਾਲ ਵੀ ਸਾਡਾ ਜੋ ਇੰਪੈਕਟ ਹੈ ਜ਼ਿਲ੍ਹੇ ਦੇ ਵਿੱਚ ਜੋ ਮਿੱਟੀ ਦਾ ਈਰੋਜਨ ਹੁੰਦਾ ਸੀਗਾ ਉਹਦੇ ਉੱਤੇ ਵੀ ਉਹ ਕਾਫੀ ਗਿਰਾਵਟ ਆਉਗੀ ਉਮੀਦ ਹੈ ਕਿ ਦੀ ਸਿਚੁਏਸ਼ਨ ਸਾਰੀ ਕੰਟਰੋਲ ਕੰਟਰੋਲ ਵਿੱਚ ਰਹੂਗੀ ਬਾਕੀ ਕਿਸੇ ਦਾ ਕੁਝ ਕੁਸ਼ਨ ਹੈ ਤਾਂ ਪੁੱਛ ਸਕਦੇ ਹੋ ਫਸਲ ਕਿੰਨੀ ਜਿਹੜੀ ਹੈ ਪਾਣੀ ਦੇ ਚਪੇੜ ਦੇ ਵਿੱਚ ਹੈ ਫਸਲ ਦੀ ਸਾਰੀ ਦੀ ਸਾਰੀ ਜੋ 5000 ਸਾਡੇ ਏਕੜ ਹੈਗੇ ਨੇ ਟੂਵਰਡਸ ਦੀ ਲੈਫਟ ਸਾਈਡ ਆਫ ਦੀ ਤੁਸੀ ਬੰਦ ਉਹ ਹੈਗੀ ਹੈ ਬਾਕੀ ਜੋ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਅਸੀਂ ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਹੈ ਉਹਦੇ ਅਕੋਰਡਿੰਗ ਅਸੀਂ ਗਿਰਦਾਵਰੀ ਆਰਡਰ ਕਰਨੀ ਹੁੰਦੀ ਹੈ ਸਪੈਸ਼ਲ ਗਿਰਦਾਵਰੀ ਸਰਕਾਰ ਵੱਲੋਂ ਹਦੇਸ਼ ਆਗੇ ਨੇ ਅਸੀਂ ਇੱਕ ਸਮਾਂ ਲੰਘਣ ਬਾਅਦ 10 ਦਿਨ ਬਾਅਦ ਅਸੀਂ ਆਰਡਰ ਕਰਨਾ ਹੁੰਦਾ ਜੇ ਪਾਣੀ ਨਹੀਂ ਨਿਕਲੂਗਾ ਵੀ ਵਿਲ ਆਰਡਰ ਦੀ ਸਪੈਸ਼ਲ ਗਿਰਦਾਵਰੀ ਔਨ ਫੀਲਡ ਜੇ ਸੈਨੀਟਰੀ ਡਾਕਟਰ ਵਗਰਾ ਟੀਮ ਜੀ ਸੱਜਦੇ ਹਾਂਜੀ ਵੈਰੀ ਇੰਪੋਰਟੈਂਟ ਸਾਡੀ ਮੈਡੀਕਲ ਟੀਮਾਂ ਜੀ ਉੱਥੇ ਸ਼ੁਰੂ ਤੋਂ ਹੀ ਵਿਜ਼ਿਟ ਕਰ ਰਹੀਆਂ ਨੇ ਕਿਉਂਕਿ ਪਾਣੀ ਆਨ ਕਰਕੇ ਕਈ ਵਾਰ ਡਾਇਰੀਆ ਦੀ ਤੇ ਮੋਸਕੀਟੋ ਰਿਲੇਟਡ ਡਿਜ਼ੀਜ਼ਸ ਫੈਲਣ ਦਾ ਡਰ ਰਹਿੰਦਾ ਹੈਗਾ ਅਸੀਂ ਕਲੋਰੀਨ ਟੈਬਲੇਟ ਵੀ ਪ੍ਰੋਵਾਈਡ ਕਰਾ ਰਹੇ ਹਾਂ ਅਸੀਂ ਸਾਫ਼ ਪਾਣੀ ਵੀ ਪ੍ਰੋਵਾਈਡ ਕਰਾ ਰਹੇ ਹਾਂ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਜਰੂਰ ਦੱਸਣ ਸਰ ਜਿਸ ਤਰੀਕੇ ਨਾਲ ਸੰਘੇੜਾ ਪੈਣਾ ਹੈ ਉਹ ਬਿਲਕੁਲ ਦਰਿਆ ਦੇ ਵਿੱਚ ਆ ਉਹ ਸੰਘੇੜੇ ਕਰਦੇ ਚਾਰੋਂ ਪਾਸੇ ਪਾਣੀ ਹੈਗਾ ਉਹਦਾ ਪਿੰਡ ਵਾਛਿਆਂ ਨਾਲ ਕੋਈ ਗਲਤਬਾਤ ਕੀਤੀ ਗਈ ਵੀ ਉਹ ਕਿਸ ਤਿੱਕ ਨਾਲ ਉਹਨਾਂ ਬਾਹਰ ਹੋਣਾ ਚਾਹੁੰਦੇ ਹੈਗੇ ਆ ਜੀ ਕਿ ਕੱਲ ਨੂੰ ਪਾਣੀ ਜ਼ਿਆਦਾ ਹੁੰਦਾ ਤੇ ਫਿਰ ਉਹਨਾਂ ਨੂੰ ਕੱਢਣ ਦਾ ਕਿਦੋਂ ਜੀ ਅਸੀਂ 3-4 ਦਿਨ ਪਹਿਲਾਂ ਮੈਂ ਖੁਦ ਮੌਕਾ ਵੀ ਵਿਜ਼ਿਟ ਕੀਤਾ ਸੰਘੇੜਾ ਦੇ ਰਹਿਣ ਵਾਲੇ ਲੋਕਾਂ ਨਾਲ ਵੀ ਗੱਲ ਹੋਈ ਉਹ ਹਾਲ ਦੀ ਘੜੀ ਦੇ ਵਿੱਚ ਉੱਥੇ ਹੈਗੇ ਨੇ ਉੱਥੇ ਰਹਿਣਾ ਚਾਹੁੰਦੇ ਨੇ ਜਦੋਂ ਵੀ ਸਾਨੂੰ ਲੱਗੂਗੀ ਸਿਚੁਏਸ਼ਨ ਸਾਡੇ ਕੋਲ ਆ ਜਾਂਦੀ ਹੈ ਉਹਦੀ ਇਨਫਰਮੇਸ਼ਨ 10-12 ਘੰਟੇ ਪਹਿਲੇ ਜਦੋਂ ਪਿੱਛੋਂ ਪਾਣੀ ਰਿਲੀਜ਼ ਹੁੰਦਾ ਹੈਗਾ ਉਸ ਅਕੋਰਡਿੰਗ ਅਸੀਂ ਉਹਨਾਂ ਨੂੰ ਪ੍ਰਿਪੇਅਰ ਕਰਾਵਾਂਗੇ ਹਜੇ ਕੋਈ ਪੈਨਿਕ ਕਿਸੇ ਵੀ ਤਰੀਕੇ ਦਾ ਅਸੀਂ ਪੈਨਿਕ ਲੋਕਾਂ ਦੇ ਵਿੱਚ ਕ੍ਰੀਏਟ ਨਹੀਂ ਕਰਾਂਗੇ ਰੀਲੀਫ ਕੈਂਪ ਜਿਹੜਾ ਤੁਸੀਂ ਦੱਸਿਆ ਸਰ ਕਿਹੜੇ ਪਿੰਡ ਹਾਂਜੀ ਸਰ ਕੋਈ ਬੁਲੇਟਿਨ ਵੀ ਜਾਰੀ ਕੀਤਾ ਜਾਂਦਾ ਕਿ ਪਿੱਛੋਂ ਕਿੰਨਾ ਪਾਣੀ ਛੱਡ ਰਿਹਾ ਅੱਜ ਕੀ ਨਹੀਂ ਉਹ ਪੰਜਾਬ ਸਰਕਾਰ ਦੇ ਜੋ ਬਾਰਡਰ ਰਿਸੋਰਸ ਡਿਪਾਰਟਮੈਂਟ ਹੈ ਉਹਨਾਂ ਵੱਲੋਂ ਜਾਰੀ ਕੀਤਾ ਜਾਂਦਾ ਹੈ ਜੀ ਸਰ ਜਦੋਂ ਇਦਾਂ ਦੀ ਮੁਸੀਬਤ ਆਂਦੀ ਹੈ ਕਾਫੀ ਐਨਜੀਓ ਵੀ ਆਂਦੀਆਂ ਤੇ ਅੱਗੇ ਵੱਧਦੀਆਂ ਤੇ ਕਈ ਵਾਰੀ ਕੁਝ ਐਨਜੀਓ ਦੇ ਵਿੱਚ ਸਮਾਨ ਸਪਲਾਈ ਕੀਤਾ ਜਾਂਦਾ ਉਹ ਐਕਸਪਾਇਰ ਵੀ ਹੁੰਦਾ ਵਾ ਉਹਦੇ ਲਈ ਤੁਹਾਡੇ ਲੋਕੀ ਇੱਕ ਸਖਸ਼ਣਾ ਵੀ ਜਿਏ ਕੋਈ ਉੱਥੇ ਸਮਾਨ ਲੈ ਕੇ ਜਾਂਦਾ ਕਿਹਦੇ ਨਾਲ ਸੰਪਰਕ ਜੋ ਡਿਪਾਰਟਮੈਂਟ ਦਾ ਰਿਲੇਟਿਡ ਸਮਾਨ ਹੋਊਗਾ ਜੀ ਉਹ ਡਿਪਾਰਟਮੈਂਟ ਦੇ ਅਸੀਂ ਡਿਊਟੀ ਲਈ ਹੈ ਵੀ ਉਸ ਤੋਂ ਲਾਈਨ ਤੋਂ ਪਹਿਲਾਂ ਉਹਨੂੰ ਚੈੱਕ ਕਰਨਗੇ ਜਿਵੇਂ ਕਿਸੇ ਨੇ ਚਾਰੇ ਦਾ ਚਾਰਾ ਚਾਰਾ দান ਕੀਤਾ ਕੋਈ ਤੂੜੀ দান ਕਰਦਾ ਅਸੀਂ ਪਹਿਲਾਂ ਐਨੀਮਲ ਹਸਬੰਡਰੀ ਤੇ ਡੇਰੀ ਵਾਲਿਆਂ ਤੋਂ ਚੈੱਕ ਕਰਵਾ ਰਹੇ ਹਾਂ ਵੀ ਉਹ ਠੀਕ ਹੈ ਕਿ ਨਹੀਂ ਹੈ ਆਦਰਵਾਈਜ਼ ਹਾਲ ਦੀ ਘੜੀ ਦੇ ਵਿੱਚ ਕੋਈ ਐਨਜੀਓ ਇਸ ਤਰੀਕੇ ਦਾ ਕੰਮ ਨਹੀਂ ਕਰ ਰਿਹਾ ਹੈ ਲੋਕਾਂ ਨੂੰ ਕੀ ਮੈਸੇਜ ਆਈ ਲੋਕਾਂ ਨੂੰ ਇਹੀ ਮੈਸੇਜ ਆ ਜੀ ਵੀ ਸਿਚੁਏਸ਼ਨ ਜ਼ਿਲ੍ਹਾ ਮੋਕਾ ਦੇ ਅੰਦਰ ਬਿਲਕੁਲ ਅੰਡਰ ਕੰਟਰੋਲ ਹੈ देयर इज ਨੋ ਇਸ਼ੂ ਐਟ ਆਲ ਅਗਰ ਅਗਰ ਕੋਈ ਸਾਨੂੰ ਆਏਗਾ ਇਸ਼ੂ ਤਾਂ ਅਸੀਂ ਉਹਨਾਂ ਸਾਰਿਆਂ ਨੂੰ ਤੁਹਾਡੇ ਰਾਹੀਂ ਵਕ ਵਕ ਚੈਨਲ ਰਾਹੀਂ ਅਸੀਂ ਦੱਸਾਂਗੇ ਉਹਦੇ ਅਕੋਰਡਿੰਗ ਪ੍ਰਸ਼ਾਸਨ ਦਾ ਸਾਥ ਦਿਓ ਤੇ ਵੀ ਵਿਲ ਨਾਟ ਅਲਾਉ ਕਿ ਕਿਸੇ ਵੀ ਤਰੀਕੇ ਦਾ ਜਾਨ ਮਾਲ ਦਾ ਨੁਕਸਾਨ ਹੋਵੇ ਇਵਨ ਪਸ਼ੂਆਂ ਦੀ ਲਾਈਫ ਦਾ ਵੀ ਨੁਕਸਾਨ ਹੋਵੇ ਵੀ ਵਾਂਟ ਕਿ एवरीवन ਸ਼ੁੱਡ ਬੀ ਸੇਫ